ਅੱਜ ਏਡੀਆਰ ਦਾ ਮੈਂ ਡਾਟਾ ਕੱਢਿਆ, ਨੋਟ ਕੀਤਾ। ਤੁਹਾਨੂੰ ਪਤਾ ਹੀ ਆ, ਪਿਛਲੇ ਦਿਨੀ ਅਮਿਤ ਸ਼ਾਹ ਹੋਰਾਂ ਨੇ ਪਟਾਕਾ ਪਾ ਦਿੱਤਾ ਕਿ ਭਾਈ ਦੇਖੋ, ਗੱਲ ਇਹ ਆ ਕਿ ਜਿਹੜਾ ਬੰਦਾ ਮੁੱਖ ਮੰਤਰੀ ਦੇ ਤੌਰ ਤੇ, ਮੰਤਰੀ ਦੇ ਤੌਰ ਤੇ ਜਾਂ ਬਈ ਪ੍ਰਧਾਨ ਮੰਤਰੀ ਦੇ ਤੌਰ ਤੇ ਤੀਹ ਦਿਨ ਤੱਕ ਜੇਲ੍ਹ ਦੇ ਵਿੱਚ ਬੰਦ ਰਹਿ ਗਿਆ ਤੇ ਇਕੱਤਵੇਂ ਦਿਨ ਸਮਝੋ ਕਿ ਉਹ ਗਿਆ ਕੰਮ ਤੋਂ। ਗਿਆ ਕੰਮ ਤੋਂ ਮਤਲਬ ਕਿ ਕੁਰਸੀ ਉਰਸੀ ਤੁਹਾਨੂੰ ਪਤਾ ਹੀ ਐ, ਸਭ ਕੁਝ ਛੱਡਣਾ ਪਊਗਾ। ਜੇ ਲੀਡਰ ਦੀ ਕੁਰਸੀ ਚਲੀ ਜਾਵੇ ਤੇ ਪਿੱਛੇ ਬਚਦਾ ਕੀ ਆ? ਠੀਕ ਹੈ ਨਾ ਜੀ, ਪਿੱਛੇ ਫਿਰ ਕੀ ਬਚਦਾ? ਤਾਂ ਬਹਰਹਾਲ ਏਡੀਆਰ ਦਾ ਡਾਟਾ ਕੀ ਕਹਿੰਦਾ? ਕਿਉਂਕਿ ਦੇਖੋ, ਜਿਹੜੇ ਬਿੱਲ ਇਹਨਾਂ ਨੇ ਪਾਸ ਕਰਵਾ ਲਏ, ਜਿੱਦਾਂ ਗੇਮਿੰਗ ਵਾਲਾ ਬਿੱਲ ਸੀਗਾ, ਉਹ ਅੱਜ ਨੋਟੀਫਾਈਡ ਹੋ ਜਾਣਾ, ਰਾਸ਼ਟਰਪਤੀ ਜੀ ਦੇ ਦਸਤਖਤ ਹੋ ਗਏ ਨੇ। ਹੁਣ ਜਿਵੇਂ ਉਹਨਾਂ ਦੇ ਦਸਤਖਤ ਹੋਏ, ਕਾਨੂੰਨ ਦੀ ਸ਼ਕਲ ਅਖਤਿਆਰ ਕਰ ਲਈ ਬਿੱਲਾਂ ਨੇ, ਫਿਰ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਨੋਟੀਫਾਈਡ ਕਰ ਦਿੱਤਾ ਜਾਂਦਾ ਹੈ। ਗੈਜ਼ਟ ਦੇ ਵਿੱਚ ਇੱਕ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਹੈ ਕਿ ਲਓ, ਅੱਜ ਤੋਂ ਆਹ ਮਕੂ ਠੱਪਿਆ ਗਿਆ। ਬਹਰਹਾਲ ਇਹ ਵੱਡੀ ਕਹਿ ਲਓ ਕਿ ਇਸ ਵੇਲੇ ਦੀ ਖਬਰ ਹੈ ਕਿ ਇਸ ਕਾਨੂੰਨ ਦੀ ਜ਼ਦ ਦੇ ਵਿੱਚ ਕੁਝ ਲੋਕ ਆ ਸਕਦੇ ਆ। ਹੁਣ ਜਿਹੜਾ ਮੁੱਖ ਮੰਤਰੀਆਂ ਤੇ ਅਪਰਾਧਿਕ ਪਰਚਿਆਂ ਦਾ, ਅਪਰਾਧਿਕ ਮਾਮਲਿਆਂ ਦਾ ਡਾਟਾ ਹੈ, ਮੈਂ ਤੁਹਾਡੀ ਉਹਦੇ ਤੇ ਝਾਤਖੋਰੀ ਕਰਵਾਵਾਂ ਤੇ ਕੁਝ ਹੈਰਾਨ ਕਰਨ ਵਾਲੇ ਆਂਕੜੇ ਤੁਹਾਡੇ ਸਾਹਮਣੇ ਆਉਣਗੇ। ਅੱਛਾ, ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ ਨੂੰ ਹੀ ਏਡੀਆਰ ਕਹਿੰਦੇ ਆ। ਇਹਦੇ ਵਿੱਚ ਆਪਣੇ ਪੰਜਾਬ ਤੋਂ ਵੀ ਬੰਦੇ ਕੰਮ ਕਰਦੇ ਆ। ਬੜਾ ਹੀ ਆਲਾ ਬਿਹਤਰੀਨ ਕੰਮ ਹੈ ਇਹਨਾਂ ਦਾ, ਬਹੁਤ ਸ਼ਾਨਦਾਰ ਕੰਮ ਹੈ ਇਹਨਾਂ ਦਾ। ਇਹ ਮਤਲਬ ਕਿ ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਭੈ ਤੋਂ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਮੰਤਵ ਤੋਂ ਤਗੜੀਆਂ ਖੋਜਾਂ ਕਰਦੇ ਰਹਿੰਦੇ ਆ ਤੇ ਮੇਰੀਆਂ ਦੁਆਵਾਂ ਕਿ ਇਹਨਾਂ ਦੀਆਂ ਖੋਜਾਂ ਬਾਦਸਤੂਰ ਇਸੇ ਤਰ੍ਹਾਂ ਚੱਲਦੀਆਂ ਰਹਿਣ। ਲਓ ਜੀ, ਗੱਲ ਇਹ ਆ ਕਿ ਹੁਣ ਇਹਨਾਂ ਨੇ ਕਾਨੂੰਨ ਤੇ ਬਣਾ ਦਿੱਤਾ। ਜੇ ਆਪਾਂ ਦੇਖੀਏ ਸਭ ਤੋਂ ਜ਼ਿਆਦਾ ਮੁਕੱਦਮੇ ਕਿਸ ਮੁੱਖ ਮੰਤਰੀ ਤੇ ਆ, ਹਾਲਾਂਕਿ ਦੇਸ਼ ਦੇ ਜਿੰਨੇ ਵੀ ਮੁੱਖ ਮੰਤਰੀ ਆ, ਡਾਟਾ ਇਹ ਕਹਿੰਦਾ ਹੈ ਕਿ ਚਾਲੀ ਫੀਸਦ ਮੁੱਖ ਮੰਤਰੀਆਂ ਤੇ ਮੁਕੱਦਮੇ ਲੱਗੇ ਹੋਏ ਨੇ। ਠੀਕ ਹੈ ਜੀ, ਚਾਲੀ ਫੀਸਦ ਮੁੱਖ ਮੰਤਰੀਆਂ ਤੇ ਮੁਕੱਦਮੇ ਲੱਗੇ ਹੋਏ ਨੇ ਤੇ ਉਹਨਾਂ ਦੇ ਵਿੱਚੋਂ ਰੇਵੰਤ ਰੈਡੀ ਜਿਹੜੇ ਤੇਲੰਗਾਨਾ ਤੋਂ ਆ, ਉਹਨਾਂ ਤੇ ਉਨਾਨਵੇਂ ਹੈ, ਉਨਾਨਵੇਂ ਪਰਚੇ, ਦੇਖੋ ਸੈਂਚਰੀ ਮਾਰਨ ਦੇ ਬਿਲਕੁਲ ਕਰੀਬ ਨੇ। ਫਿਰ ਇਸ ਤੋਂ ਇਲਾਵਾ ਸਟੈਲਿਨ ਨੇ ਸੰਤਾਲੀ ਉਹਨਾਂ ਤੇ, ਚੰਦਰਬਾਬੂ ਨਾਇਡੂ ਉੱਨੀ ਇਹਨਾਂ ਤੇ ਹੈ। ਇਸੇ ਕਰਕੇ ਤੇ ਲਿਆਂਦਾ ਨਾ ਕਿ ਉਪ ਰਾਸ਼ਟਰਪਤੀ ਵਾਲੇ ਇਲੈਕਸ਼ਨ 'ਚ ਕਿਤੇ ਮਿੱਤਰਾ ਇੱਧਰ ਉੱਧਰ ਨਾ ਹੋ ਜਾਏ। ਸਿੱਧਾਰਮਈਆ ਤੇਰਾਂ ਇਹਨਾਂ ਤੇ, ਹੇਮੰਤ ਸੋਰੇਨ ਤੇ ਪੰਜ, ਇਹਨਾਂ ਨੂੰ ਵੀ ਖਤਰਾ, ਜਾਨ ਜਾਣ ਦਾ ਖਤਰਾ ਨਹੀਂ, ਤੇਰੇ ਪਿੱਛੇ ਜਾਨ ਜਾਣ ਦਾ ਖਤਰਾ। ਸੁਖੂ ਸਾਹਿਬ ਆਪਣੇ ਗੁਆਂਢੀ ਹਿਮਾਚਲ ਚਾਰ, ਫੜਨਵੀਸ ਮਹਾਰਾਸ਼ਟਰ ਚਾਰ, ਪੀ ਵਿਜਯਨ ਕੇਰਲ ਦੋ, ਤਮਾਂਗ ਸਿੱਕਮ ਦੇ ਚੀਫ ਮਿਨਿਸਟਰ ਇੱਕ, ਭਗਵੰਤ ਮਾਨ ਇੱਕ ਮੁਕੱਦਮਾ ਇਹਨਾਂ ਤੇ ਵੀ ਹੈ।
ਮੋਹਨ ਮਾਂਝੀ, ਇਹਨਾਂ ਤੇ ਵੀ ਇੱਕ ਮੁਕੱਦਮਾ ਲੱਗਾ ਹੋਇਆ ਤੇ ਭਜਨ ਲਾਲ, ਇਹਨਾਂ ਤੇ ਵੀ ਇੱਕ ਮੁਕੱਦਮਾ ਲੱਗਿਆ। ਦਸ ਮੁੱਖ ਮੰਤਰੀਆਂ ਤੇ, ਪੂਰੇ ਦੇਸ਼ ਦੇ ਜਿੰਨੇ ਮੁੱਖ ਮੰਤਰੀ ਉਹਨਾਂ ਦੇ ਵਿੱਚੋਂ ਦਸ ਮੁੱਖ ਮੰਤਰੀਆਂ ਤੇ ਗੰਭੀਰ ਮਾਮਲੇ ਵੀ ਦਰਜ ਹੈ। ਪੰਜ ਸਭ ਤੋਂ ਜਿਹੜੇ ਘੱਟ ਪ੍ਰਾਪਰਟੀ ਵਾਲੇ ਹੈਗੇ ਆ ਮੁੱਖ ਮੰਤਰੀ, ਮਮਤਾ ਬੈਨਰਜੀ ਪੰਦਰਾਂ ਕੁ ਲੱਖ, ਉਮਰ ਅਬਦੁੱਲਾ ਪਚਵੰਜਾ ਲੱਖ, ਵਿਜਯਨ ਇੱਕ ਕਰੋੜ ਅਠਾਰਾਂ ਲੱਖ, ਭਜਨ ਲਾਲ ਸ਼ਰਮਾ ਇੱਕ ਕਰੋੜ ਛਿਆਲੀ ਲੱਖ, ਯੋਗੀ ਆਦਿੱਤਿਆਨਾਥ ਇੱਕ ਕਰੋੜ ਚੁਰੰਜਾ ਲੱਖ ਦੇ ਮਾਲਕ ਆ। ਜ਼ਿਆਦਾ ਹੀ ਪ੍ਰਾਪਰਟੀ ਵਾਲਿਆਂ ਚੋਂ ਨਾਇਡੂ ਨੰਬਰ ਵਨ ਆ, ਨੌ ਸੌ ਇਕੱਤੀ ਕਰੋੜ, ਪ੍ਰੇਮਾ ਖਾਂਡੂ ਤਿੰਨ ਸੌ ਬੱਤੀ ਕਰੋੜ, ਦੂਜੇ ਨੰਬਰ ਤੇ ਸਿੱਧਾਰਮਈਆ, ਤੀਸਰੇ ਨੰਬਰ ਤੇ ਇਕਵੰਜਾ ਕਰੋੜ। ਆਪਣੇ ਮਾਨ ਸਾਹਿਬ ਨਾ ਉਧਰ ਹੈ ਤੇ ਨਾ ਉਧਰ ਹੈ। ਖੈਰ, ਦੇਖਦੇ ਹਾਂ ਹੁਣ ਕਿਹਦੇ ਤੇ ਗਾਜ਼ ਡਿੱਗ ਸਕਦੀ ਹੈ, ਕਿਸ ਨੂੰ ਜ਼ਿਆਦਾ ਖਤਰਾ ਹੋ ਸਕਦਾ। ਪਰ ਇਹ ਡਾਟਾ ਬੜਾ ਦਿਲਚਸਪ ਹੈ ਜੋ ਮੈਂ ਤੁਹਾਡੇ ਲਈ ਲੈ ਕੇ ਆਇਆ। ਉਮੀਦ ਕਰਦਾ ਕਿ ਉਹ ਡਾਟਾ ਜਿਹੜਾ ਅੱਜ ਵੱਖ-ਵੱਖ ਵਸੀਲਿਆਂ ਤੋਂ ਹਾਸਲ ਕੀਤਾ ਹੈ, ਵੱਖ-ਵੱਖ ਮੀਡੀਆ ਰਿਪੋਰਟਾਂ ਤੋਂ ਇਕੱਠਾ ਕੀਤਾ ਹੈ, ਉਹ ਤੁਹਾਡੇ ਵਾਸਤੇ ਦਿਲਚਸਪ ਰਹੇਗਾ। ਹੁਣ ਇਹ ਦੇਖਣਾ ਹੋਏਗਾ ਕਿ ਪਹਿਲਾ ਤੀਰ ਇਸ ਕਾਨੂੰਨ ਦਾ ਕਿਸ ਦੇ ਸੀਨੇ 'ਚ ਲੱਗਦਾ, ਸਿਆਸੀ ਤੌਰ ਤੇ ਕਹਿ ਰਿਹਾ, ਉੱਦਾਂ ਨਹੀਂ ਆ।